ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਜੀਤ ਸਿੰਘ ਤੇ ਸਨ ਬਲਦੇਵ ਸਿੰਘ, ਪਿੰਡ ਬਡਰੁੱਖਾਂ ਤੋਂ ਬਲਾਕ ਸੰਮਤੀ ਦਾ ਉਮੀਦਵਾਰ ਵੱਲੋਂ ਚੋਣ ਲੜ ਰਿਹਾ ਹਾਂ। ਮੈਂ ਸਾਰੇ ਪਿੰਡ ਨੂੰ ਬੇਨਤੀ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਬਾਕੀ ਮੇਰੇ ਬਾਰੇ ਸਾਰੇ ਪਿੰਡ ਨੂੰ ਪਤਾ ਹੀ ਹੈ। ਹਾਂਜੀ।
ਤੇ ਸਰ ਜੀ, ਜਿੱਤ ਕੇ ਤੁਸੀਂ ਕਿਹੜੇ ਕਿਹੜੇ ਕੰਮ ਕਰੋਗੇ, ਕਿਹੜੇ ਕਿਹੜੇ ਪਿੰਡ ਦੇ ਅਧੂਰੇ ਕੰਮ ਨੇ, ਇਹਨਾਂ ਬਾਰੇ ਚਾਨਣਾ ਪਾਓ ਜੀ ਸਾਨੂੰ।
ਦੇਖੋ ਜੀ, ਜਿਹੜੇ ਪੰਚਾਇਤ ਦੇ ਕੰਮ ਨੇ ਉਹ ਤਾਂ ਚੱਲੀ ਜਾਣੇ ਨੇ, ਉਹ ਤਾਂ ਪਹਿਲਾਂ ਵੀ ਚੱਲੀ ਜਾਂਦੇ ਨੇ ਤੇ ਬਾਅਦ ਚ ਵੀ ਚੱਲੀ ਜਾਣਗੇ। ਮੇਨ ਸਾਡੇ ਪਿੰਡ ਦੇ ਵਿੱਚ ਹੈਗਾ ਨਸ਼ਿਆਂ ਦਾ ਤੇ ਲੜਾਈਆਂ ਦਾ, ਤੁਹਾਨੂੰ ਸਭ ਨੂੰ ਪਤਾ ਹੀ ਹੈਗਾ।
ਹਾਂਜੀ।
ਉਹ ਕੰਮ ਬੜੇ ਉਲਝੇ ਹੋਏ ਨੇਗੇ। ਮੈਂ ਸੋਚਦਾ ਵੀ ਜੇ ਕਦੇ ਮੈਨੂੰ ਮਹਾਰਾਜ ਹੱਥ ਫੜੇ ਤਾਂ ਆਪਾਂ ਇਹਨੂੰ ਲਵੇ ਲਾਉਣ ਦਾ ਸੋਚੀਏ। ਇੱਕ ਸਭ ਤੋਂ ਮੇਨ ਕੰਮ ਸਾਡੇ ਪਿੰਡ 'ਚ ਨਸ਼ਿਆਂ ਦਾ ਹੈਗਾ। ਹਾਂਜੀ, ਨਸ਼ਿਆਂ ਬਾਰੇ ਸਭ ਤੋਂ ਮੇਨ ਤਾਂ ਨਸ਼ਿਆਂ ਦੀ ਗੱਲ ਹੈ ਜੀ। ਹਾਂਜੀ।
ਤੇ ਨਸ਼ਾ ਨਸ਼ਾ ਬਾਰੇ ਵੀ ਠੱਲ ਪਾਉਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਨਸ਼ਿਆਂ ਨੂੰ ਠੱਲ ਪਾਉਣਾ ਚਾਹੁੰਦੇ ਹਾਂ। ਮੈਂ ਨਹੀਂ ਚਾਹੁੰਦਾ ਵੀ ਸਾਡੇ ਪਿੰਡ ਦਾ ਕੋਈ ਨੌਜਵਾਨ, ਜਿਵੇਂ ਆਪਾਂ ਹਰ ਰੋਜ਼ ਹੀ ਦੇਖਦੇ ਹਾਂ ਵੀ ਕਦੇ ਕਿਸੇ ਪਿੰਡ 'ਚੋਂ ਖਬਰ ਆਉਂਦੀ ਹੈ, ਕਦੇ ਕਿਸੇ ਜ਼ਿਲ੍ਹੇ 'ਚੋਂ ਖਬਰ ਆਉਂਦੀ ਹੈ ਵੀ ਕੋਈ ਕਿਤੇ, ਮੈਂ ਉਹ ਗੱਲ ਕਹਿਣਾ ਵੀ ਨਹੀਂ ਚਾਹੁੰਦਾ ਵੀ ਸਾਡੇ ਪਿੰਡ ਦੇ ਵਿੱਚ ਇਹੋ ਜਿਹੀ ਗੱਲ ਕਦੇ ਨਾ ਵਾਪਰੇ।